ਕੀ ਨਾਮ ਕੀ ਹੈ?
ਨਾਮ ਸਨੀ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਚੰਡੀਗੜ੍ਹ ਮਹੱਲੇ ਸੁਲਤਾਨਪੁਰ ਲੋਧੀ।
ਹਾਂਜੀ, ਕੀ ਗੱਲ ਕੀ ਹੋਈ ਹੈ?
ਗੱਲ ਇਹ ਹੋਈ ਆ, ਕੁੜੀ ਵਿਆਹੀ ਸੀ ਜਿਹੜੀ, ਉਹਨੂੰ ਕੁੜੀ ਵਿਆਹੀ ਨੂੰ ਨਾ ਮਹੀਨਾ ਗੱਲ ਹੋਇਆ ਕਰਦੀ ਨੂੰ, ਮੁੰਡੇ ਨਾਲ ਗੱਲ ਕਰਦੇ ਨੂੰ, ਤੇ ਮੁੰਡੇ ਨੂੰ ਨਾ ਗੱਲਾਂ ਦੇ ਵਿੱਚ ਲਾ ਕੇ ਤੇ ਉਹ ਭਜਾ ਕੇ ਲੈ ਗਈ ਤੇ ਉੱਪਰ ਲੁਧਿਆਣੇ ਲੈ ਗਏ, ਤੇ ਉੱਥੋਂ ਉਹਨਾਂ ਨੇ ਮੁੰਡਿਆਂ ਨੇ ਫੜ ਕੇ ਲਿਆਂਦਾ ਮੁੰਡੇ ਸਾਡੇ ਬ- ਮੇਰੇ ਬ੍ਰਦਰ ਨੂੰ, ਤੇ ਉਹਨਾਂ ਨੇ ਰਾਤ ਤਿੰਨ ਦਸ ਵਜੇ ਫੜਿਆ ਉਹਨਾਂ ਨੂੰ ਲੁਧਿਆਣਿਓਂ, ਤੇ ਰਾਤ ਦੇ ਤੇ ਢਾਈ ਤਿੰਨ ਵਜੇ ਤੱਕ ਕੁੱਟਮਾਰ ਕੀਤੀ, ਰਾਡਾਂ ਨਾਲ ਕੁੱਟਿਆ ਉਹਨਾਂ ਨੂੰ, ਤੇ ਕੁੱਟਮਾਰ ਕਰਕੇ ਤੇ ਉਹਨੂੰ ਘਰੇ ਲੈ ਕੇ ਆਏ। ਘਰੋਂ ਫਿਰ ਥਾਣੇ ਪੇਸ਼ ਕਰਾ ਕੇ ਆਏ। ਅਸੀਂ ਥਾਣੇ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤਾਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ?
ਕੰਪਲੇਂਟ ਦਿੱਤੀ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਗੱਲ ਕਹੀ ਜਾ ਰਹੀ?
ਗੱਲ ਇਹ ਸਾਨੂੰ ਗੱਲਾਂ 'ਚ ਲਾ ਕੇ ਰੱਖਿਆ। ਉਹ ਕਹਿੰਦਾ ਸੀ ਕਿ ਤੁਹਾਡਾ ਰਾਜੀਨਾਮਾ ਕਰਾ ਦੂੰਗਾ, ਪਰ ਉਹਨੇ ਪੈਸੇ ਵੀ ਲਏ, ਪਰ ਸਾਡਾ ਰਾ- ਕੋਈ ਸੁਣਵਾਈ ਨਹੀਂ ਉਹਨੇ ਕੀਤੀ।
ਨਹੀਂ, ਜਿਹੜਾ ਕਿ ਤੁਸੀਂ ਕਹਿੰਦੇ ਕਿ ਤੁਹਾਡਾ ਬ੍ਰਦਰ ਕੁੜੀ ਲੈ ਕੇ ਭੱਜਿਆ, ਉਹ ਆਪਣੀ ਮਰਜ਼ੀ ਨਾਲ ਗਏ ਸੀ ਕਿ ਕੁੜੀ ਦੀ ਸਹਿਮਤੀ ਸੀ?
ਹਾਂਜੀ। ਕੁੜੀ ਲੈ ਕੇ ਗਈ ਸੀ ਮੁੰਡੇ ਨੂੰ ਗੱਲਾਂ ਦੇ ਵਿੱਚ ਲਾ ਕੇ।
ਤਾਂ ਕੁੜੀ ਵਿਆਹੀ ਵੀ ਕਿ ਅਨਮੈਰਿਡ ਆ?
ਵਿਆਹੀ ਪਈ ਆ, ਚਾਰ ਸਾਲ ਹੋ ਗਏ ਉਹਦੇ ਵਿਆਹ ਨੂੰ।
ਉਹ ਕਿੱਥੇ ਦੀ ਰਹਿਣ ਵਾਲੀ ਹੈ?
ਉਹ ਸਾਡੇ ਘਰ ਦੇ ਬੈਕ ਸਾਈਡ ਕਲੋਨੀਆਂ 'ਚ।
ਤਾਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ?
ਕੰਪਲੇਂਟ ਦਿੱਤੀ ਸੀ, ਪਰ ਕੋਈ ਸੁਣਵਾਈ ਨਹੀਂ ਹੋਈ।
ਤਾਂ ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਮੰਗਦੇ ਆ ਕਿ ਸਾਡੇ ਮੁੰਡੇ ਦਾ ਇਨਸਾਫ ਕੀਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੀਮਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨਪੁਰ ਲੋਧੀ ਰੂਰਲ।
ਹਾਂਜੀ।
ਚੰਡੀਗੜ੍ਹ।
ਹਾਂਜੀ, ਕੀ ਗੱਲ ਕੀ ਹੋਈ ਹੈ?
ਸਾਡੇ ਮੁੰਡੇ ਨੂੰ ਮਾਰ ਕੁਟਾਈ ਕੀਤੀ ਉਹਨਾਂ ਨੇ।
ਕੀ ਨਾਮ ਕੀ ਹੈ ਤੁਹਾਡੇ ਲੜਕੇ ਦਾ?
ਦੀਪਕ।
ਤਾਂ ਕਿੰਨੀ ਉਮਰ ਹੈ?
ਇੱਕੀ ਸਾਲ।
ਮਾਰਕਟਾਈ ਕੀ ਕਾਰਨ ਕੀ ਸੀ ਤੁਹਾਡੇ ਮੁੰਡੇ ਨੂੰ ਮਾਰਕਟਾਈ ਕੀਤੀ?
ਇਹ ਧੋਖੇ ਨਾਲ ਇਹ ਕੁੜੀ ਸੀ ਤੇ ਕੁੜੀ ਨੇ ਫੁਸਲਾ ਬੁਲਾ ਕੇ ਮੇਰੇ ਲੜਕੇ ਨੂੰ ਲੈ ਗਿਆ ਤੇ ਉਹ ਝੂਠਾ ਇਲਜ਼ਾਮ ਲਾਇਆ ਮੇਰੇ ਬੱਚੇ 'ਤੇ।
ਇਸ ਸੰਬੰਧੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ, ਕੰਪਲੇਂਟ ਦਿੱਤੀ ਹੈ, ਪਰ ਸਾਡਾ ਸੁਣਵਾਈ ਨਹੀਂ ਲੈਂਦੀ ਪਈ ਹੈ।
ਸੁਣਵਾਈ ਨਹੀਂ ਹੋ ਰਹੀ?
ਹਾਂਜੀ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਬਸ ਮੇਰੇ ਬੱਚੇ ਦੇ ਇਨਸਾਫ ਚਾਹੀਦਾ ਸੀ ਬਸ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਸੁਰਜੀਤ ਸਿੰਘ ਮਾਨ, ਏਕਤਾ ਪਾਰਟੀ ਤੋਂ ਪੰਜਾਬ ਪ੍ਰਧਾਨ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜੀ ਕਿ ਅੱਜ ਤੁਸੀਂ ਪ੍ਰੈਸ ਮੀਟਿੰਗ ਕੀਤੀ ਹੈ?
ਇਹ ਮਾਮਲਾ ਸਰ ਇਦਾਂ ਕਿ ਇਹ ਜਿਹੜੀ ਸਾਡੇ ਕੋਲੇ ਗਰੀਬ ਫੈਮਿਲੀ ਆਈ ਆ ਸੁਲਤਾਨਪੁਰ ਲੋਧੀ ਤੋਂ, ਰੂਰਲ ਬਸਤੀ ਤੋਂ, ਕਿ ਇਹਨਾਂ ਦੇ ਮੁੰਡੇ ਦੇ ਉੱਤੇ ਜਬਰੀ ਪਰਚਾ ਕੀਤਾ ਗਿਆ। ਔਰ ਜਿੱਦਾਂ ਲੜਕੀ ਇਹਨਾਂ ਦੇ ਪਿਛਲੇ ਪਾਸੇ ਹੀ ਰਹਿ ਰਹੀ ਸੀ, ਚਾਰ ਸਾਲ ਹੋ ਗਏ ਉਹਨੂੰ ਮੈਰਿਜ ਹੋਈ ਨੂੰ, ਔਰ ਕੁਛ ਚਿਰ ਦੇ ਵਿੱਚੋਂ ਇਹਨਾਂ ਦੇ ਮੁੰਡੇ ਦੇ ਨਾਲ ਉਸ ਲੜਕੀ ਦੀ ਗੱਲਬਾਤ ਚੱਲਦੀ ਸੀਗੀ, ਕਿਉਂਕਿ ਉਹਨਾਂ ਦੀ ਇੱਕ ਕਰਿਆਨੇ ਦੀ ਦੁਕਾਨ ਸੀ, ਉਸ ਦੁਕਾਨ ਤੇ ਜਾਂਦਾ ਆਉਂਦਾ ਸੀ। ਉਸ ਕੁੜੀ ਦੇ ਨਾਲ ਗੱਲਬਾਤ ਹੋ ਗਈ। ਗੱਲਬਾਤ ਦੌਰਾਨ ਕਿਸੇ ਨਾ ਕਿਤੇ ਨਾ ਕਿਤੇ ਇਹਨਾਂ ਦੀ ਗੱਲ ਇਸ ਤਰ੍ਹਾਂ ਦੋਨਾਂ ਦੀ ਹੋਈ ਸਹਿਮਤੀ ਦੇ ਨਾਲ ਤੇ ਇਹ ਘਰੋਂ ਚੱਲ ਗਏ। ਇਹਨਾਂ ਨੂੰ ਵੀ ਪਤਾ ਨਹੀਂ ਸੀ ਤੇ ਪਤਾ ਉਹਨਾਂ ਨੂੰ ਵੀ ਨਹੀਂ ਸੀ। ਔਰ ਜਦੋਂ ਉਹ ਚਲੇ ਗਿਆ ਤਾਂ ਪਤਾ ਇਹਨਾਂ ਨੂੰ ਉਦੋਂ ਲੱਗਾ ਕਿ ਸਾਡੇ ਸਾਡਾ ਮੁੰਡਾ, ਉਹ ਲੜਕੀ ਤੇ ਦੋਨੇ ਇੱਥੋਂ ਫਰਾਰ ਹੋ ਗਏ ਘਰ ਦੇ ਵਿੱਚੋਂ। ਔਰ ਦੂਸਰੀ ਪਾਰਟੀ ਨੇ, ਜਿਨ੍ਹਾਂ ਦੀ ਨੂੰਹ ਸੀ, ਉਹਨਾਂ ਨੇ ਲੁਧਿਆਣੇ ਤੋਂ ਨੰਬਰ ਟਰੇਸ ਕਰਕੇ ਤੇ ਦੋਹਾਂ ਨੂੰ ਚੱਕ ਲਿਆਂਦਾ, ਉੱਥੋਂ ਕੁੱਟਦੇ ਹੀ ਲੈ ਕੇ ਆਏ। ਜਦੋਂ ਕੁੱਟ ਕੇ ਰਾਤ ਇੱਥੇ ਆਪਦੇ ਘਰ ਰੱਖਿਆ, ਰਾਤ ਵੀ ਉਹਨੂੰ ਕੁੱਟਦੇ ਰਹੇ ਸਾਰੀ ਰਾਤ। ਜਦੋਂ ਤੜਕਸਾਰ ਹੋਇਆ ਤਿੰਨ ਵਜੇ ਤੇ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ ਪੁਲਿਸ ਪੁਲਿਸ ਨੂੰ ਉਹ ਮੁੰਡਾ ਦਿੱਤਾ ਗਿਆ ਔਰ ਪੁਲਿਸ ਨੇ ਇਹਨਾਂ ਨੂੰ ਇਤਲਾਹ ਦਿੱਤੀ ਕਿ ਤੁਹਾਡਾ ਮੁੰਡਾ ਇੱਥੇ ਆ ਸਾਡੇ ਕੋਲ, ਤੁਸੀਂ ਆ ਕੇ ਸਾਨੂੰ ਮਿਲੋ। ਇਹ ਜਾ ਕੇ ਉਹਨਾਂ ਨੂੰ ਮਿਲੇ ਤਾਂ ਮੁੰਡੇ ਦੀ ਹਾਲਤ ਦੇਖਣ ਵਾਲੀ ਨਹੀਂ ਸੀ। ਸਾਡੇ ਕੋਲੇ ਬਕਾਇਦਾ ਵੀਡੀਓ ਪਈਆਂ ਨੇ ਉਸ ਮੁੰਡੇ ਦੀਆਂ ਜਿਹੜੀ ਕੁੱਟਮਾਰ ਕੀਤੀ ਗਈ ਆ ਔਰ ਉੱਤੇ ਇਲਜ਼ਾਮ ਲਾਏ ਗਏ ਕਿ ਸਾਡੀ ਕੁੜੀ ਨੂੰ, ਸਾਡੀ ਵਹੁਟੀ ਨੂੰ ਮੁੰਡਾ ਜਬਰੀ ਲੈ ਕੇ ਚਲ ਗਿਆ। ਪਹਿਲਾਂ ਇਹ ਦੱਸੋ ਵੀ ਚਾਰ ਸਾਲ ਹੋ ਗਏ ਉਸ ਕੁੜੀ ਨੂੰ ਵਿਆਹ ਹੋਈ ਨੂੰ, ਵਿਆਹੀ ਹੋਈ ਨੂੰ, ਔਰ ਉਹਦੇ ਨਾਲ ਗੱਲਬਾਤ ਸੀਗੀ, ਦੋਨੇ ਇੱਕੋ ਜਿਹੇ ਏਜ ਦੇ, ਮੁੰਡਾ ਇੱਕੀ ਸਾਲ ਦਾ, ਹੁਣ ਕੁੜੀ ਅਠਾਰਾਂ ਸਾਲ ਤੋਂ ਪਹਿਲਾਂ ਤੋਂ ਮੈਰਿਜ ਉਹਦੀ ਪਹਿਲਾਂ ਹੀ ਕੀਤੀ ਹੋਈ ਸੀ। ਹੁਣ ਉੱਤੇ ਰੇਪ ਦਾ ਕਰਚਾ ਪਰਚਾ ਬਣਾਇਆ ਗਿਆ। ਤੁਸੀਂ ਇਹ ਸੋਚੋ, ਪੁਲਿਸ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ, ਨਾ ਤਾਂ ਮੁੰਡੇ ਦਾ ਮੈਡੀਕਲ ਕਰਾਇਆ ਕੋਈ, ਕਿਤੇ ਨਾ ਕਿਤੇ ਤਾਂ ਬਣਦਾ ਹੀ ਸੀ ਵੀ ਮੁੰਡੇ ਨੂੰ ਇੰਨੀ ਕੁੱਟਮਾਰ ਕੀਤੀ ਆ, ਇੰਨੀਆਂ ਸੱਟਾਂ ਲੱਗੀਆਂ, ਸਾਡੇ ਕੋਲ ਬਕਾਇਦਾ ਵੀਡੀਓ ਪਈਆਂ ਵਾ, ਉਹ ਹੀ ਦਿਖਾ ਸਕਦੇ ਹਾਂ। ਜੇ ਕੋਈ ਕਵੇ ਤਾਂ ਅਸੀਂ ਜਦੋਂ ਸਾਡੇ ਕੋਲ ਸਬੂਤ ਕੋਈ ਮੰਗੇ ਅਸੀਂ ਪੇਸ਼ ਕਰ ਵੀ ਕਰ ਕਰ ਵੀ ਸਕਦੇ ਹਾਂ।
ਇਸ ਸੰਬੰਧੀ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੋਈ ਲਿਖਤੀ ਸ਼ਿਕਾਇਤ?
ਪੁਲਿਸ ਅਧਿਕਾਰੀਆਂ ਨੂੰ ਅਸੀਂ ਐਸਐਸਪੀ ਦਾ ਸਾਹਿਬ ਦੇ ਪੇਸ਼ ਹੋ ਕੇ ਸ- ਅਸੀਂ ਐਪਲੀਕੇਸ਼ਨ ਦਿੱਤੀ ਸੀਗੀ, ਉਹ ਡੀਐਸਪੀ ਸਾਹਿਬ ਨੂੰ ਮਾਰਕ ਹੋਈ ਸੀ, ਉਹਦੀ ਸਾਡੀ ਕੋਈ ਇਹਨਾਂ- ਅ, ਕੋਈ ਵੀ ਇਨਕੁਆਰੀ ਨਹੀਂ ਹੋਈ ਜੀ ਇਹਨਾਂ ਦੀ।
ਤਾਂ ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹ ਰੱਖਦੇ ਹਾਂ ਕਿ ਇਹਨਾਂ ਵੱਲੋਂ ਵੀ ਇਹ ਮੰਗ, ਸਾਡੇ ਵੱਲੋਂ ਵੀ ਇਹ ਮੰਗ ਆ ਵੀ ਇਹ ਕੋਈ ਜਬਰੀ ਤੋਂ ਕੋਈ ਕਿਸੇ ਨੂੰ ਲੈ ਕੇ ਨਹੀਂ ਗਿਆ, ਨਾ ਕੁੜੀ ਮੁੰਡੇ ਨੂੰ ਲੈ ਕੇ ਗਈ ਤੇ ਨਾ ਮੁੰਡਾ ਕੁੜੀ ਨੂੰ ਲੈ ਕੇ ਗਿਆ, ਦੋਨੇ ਸੁਲ੍ਹਾ ਦੇ ਨਾਲ ਗਏ ਆ। ਜੇ ਮੁੰਡੇ ਤੇ ਪਰਚਾ ਕੀਤਾ ਤੇ ਕੁੜੀ ਤੇ ਵੀ ਬਰਾਬਰ ਦਾ ਪਰਚਾ ਹੋਣਾ ਚਾਹੀਦਾ। ਤੇ ਪਹਿਲੀ ਗੱਲ ਇਹ ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹ ਦਾ- ਇਹ ਕਹਿਣਾ ਚਾਹੁੰਦਾ ਕਿ ਜਿਹੜਾ ਤਿੰਨ ਸੌ ਛਿਹੱਤਰ ਦਾ ਪਰਚਾ ਕਰ ਕਰ ਦਿੱਤਾ, ਉਹ ਕਿਹੜੇ ਬਿਹੇਵ ਤੇ, ਕਿਹੜੇ ਕਾਨੂੰਨ ਦੇ ਆਧਾਰ ਤੇ ਉਹਦੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਬਣਦਾ, ਉਹ ਦੱਸਣ ਵੀ ਕਿਹੜੇ ਬਿਹੇਵ ਤੇ ਕੀਤਾ ਗਿਆ ਵਾ।
ਕਿਤੇ ਨਾ ਕਿਤੇ ਕੋਈ ਰਾਜਨੀਤਿਕ ਪ੍ਰੈਸ਼ਰ ਤਾਂ ਨਹੀਂ ਸੀ ਜਿਹੜਾ ਬੱਚੇ ਦੇ ਉੱਤੇ ਇਸ ਤਰੀਕੇ ਨਾਲ ਤਿੰਨ ਸੌ ਪਝੱਤਰ ਲਾਈ ਗਈ ਹੈ?
ਇਹ ਤਾਂ ਹੈ ਹੀ ਆ ਜੀ, ਇਹ ਤਾਂ ਹੈ ਹੀ ਆ, ਕਿਤੇ ਨਾ ਕਿਤੇ ਪੈਸਾ ਵੀ ਦਿੱਤਾ ਗਿਆ, ਪੈਸਾ ਵੀ ਲਿਆ ਗਿਆ, ਕਿਤੇ ਨਾ ਕਿਤੇ ਫਰਮਾਇਸ਼ ਵੀ ਚੱਲੀ ਆ, ਬਿਨਾਂ ਵਜ੍ਹਾ ਤੋਂ ਤਾਂ ਪਰਚਾ ਹੋ ਹੀ ਨਹੀਂ ਗਿਆ। ਉਹਨਾਂ ਨੂੰ ਪੁਲਿਸ ਨੂੰ ਵੀ ਪਤਾ ਵੀ ਤਿੰਨ ਸੌ ਛਿਹੱਤਰ ਦਾ ਪਰਚਾ ਨਹੀਂ ਬਣਦਾ, ਵੀ ਕੁੜੀ ਮੁੰਡਾ ਦੋਨੇ ਸਲਾਹ ਨਾਲ ਹੀ ਗਏ, ਘਰੋਂ ਕੋਈ ਏਡੀ ਦੂਰ ਚੱਲ ਗਿਆ, ਕੋਈ ਧੱਕੇ ਨਾਲ ਹੀ ਲੈ ਗਿਆ ਇਕੱਲੀ ਨੂੰ ਉਹਨੂੰ, ਕੱਲਾ ਮੁੰਡਾ।
ਇਹ ਕਿੰਨੇ ਟਾਈਮ ਘਰੋਂ ਬਾਹਰ ਰਹੇ?
ਇਹ ਇੱਕੋ ਹੀ ਦਿਨ ਜੀ, ਬਸ ਸ਼ਾਮਾਂ ਨੂੰ ਇਹਨਾਂ ਨੇ ਜਾ ਕੇ ਉੱਥੇ ਫੜ ਲਿਆ ਉਹਨੂੰ।
ਕੁਛ ਟਾਈਮ ਤਾਂ ਇੱਥੋਂ ਜਾਂਦਿਆਂ ਲੁਧਿਆਣੇ ਨੂੰ ਲੱਗਾ ਹੀ ਆ ਉਹਨੂੰ। ਅਕਸਰ ਸ਼ਾਮਾਂ ਬੱਸੇ ਗਏ, ਟ੍ਰੇਨੇ ਗਏ, ਸ਼ਾਮਾਂ ਤੇ ਪੈਂਦੀਆਂ ਹੀ ਆ। ਜਦੋਂ ਕਿਤੇ ਠਹਿਰੇ ਆ ਰੂਮ 'ਚ, ਉਸੇ ਵੇਲੇ ਇਹਨਾਂ ਨੇ ਜਾ ਕੇ ਫੜ ਲਿਆ। ਕੋਈ ਮੁੰਡੇ ਦਾ ਮੈਡੀਕਲ ਨਹੀਂ ਕਰਾਇਆ, ਕੋਈ ਕੁੜੀ ਦਾ ਮੈਡੀਕਲ ਨਹੀਂ ਕਰਾਇਆ ਇਹਨਾਂ ਨੇ, ਕੋਈ ਕੁਛ ਨਹੀਂ ਹੋਇਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹਾਂ ਕਿ ਜੇ ਮੁੰਡੇ ਦਾ ਵੀ ਮੈਡੀਕਲ ਕਰਾਇਆ ਜਾਵੇ, ਅਗਰਵਾਈ ਦੀ ਮੁੰਡੇ ਦੀਆਂ ਕੁੜੀ ਦੀਆਂ ਦੋਨੇ ਫੋਨ ਡਿਟੇਲਾਂ ਕਢਾਈਆਂ ਜਾਣ। ਜੇ ਕਿਤੇ ਇਹਨਾਂ ਨੂੰ ਲੱਗਦਾ ਵਾ ਵੀ ਮੁੰਡਾ ਗਲਤ ਆ ਤਾਂ ਮੁੰਡੇ ਤੇ ਪਰਚਾ ਕੀਤਾ ਜਾਵੇ।
ਤੇ ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਹੈ, ਉਹ ਕੰਪਲੇਂਟ ਦੇ ਵਿੱਚ ਇਹ, ਕੀ ਕਾਰਵਾਈ ਦੀ ਮੰਗ ਕੀਤੀ?
ਅਸੀਂ ਕਾਰਵਾਈ ਦੀ ਇਹੀ ਮੰਗ ਕੀਤੀ ਸੀ ਵੀ ਉਸ ਵੀਡੀਓ, ਉਸ ਨੰਬਰ ਦੇ ਵਿੱਚ ਵੀਡੀਓ ਵੀ ਪਈਆਂ ਉਹਦੀਆਂ, ਜਿੱਥੇ ਕਿਤੇ ਆਮ ਤੌਰ ਤੇ ਕਿਤੇ ਮਿਲਦੇ ਗਲਦੇ ਸੀ, ਕਿਤੇ ਬਹਿੰਦੇ ਖਲੋਂਦੇ ਸੀ, ਉਹ ਵੀ ਵੀਡੀਓ ਉਹਦੇ ਵਿੱਚ ਪਈਆਂ ਵਾ। ਇਹਨਾਂ ਸਾਰੀਆਂ ਉਹਨਾਂ ਨੇ ਅਹ, ਜਨਾਨੀ ਦੇ ਘਰਦਿਆਂ ਨੇ ਸਾਰੀਆਂ ਫੋਟੋਆਂ ਡਿਲੀਟ ਕਰਤੀਆਂ। ਫੋਨ ਸਾਰੀ ਰਾਤ, ਦੋ ਦਿਨ ਫੋਨ ਉਹਨਾਂ ਦਾ, ਤੀਜੇ ਦਿਨ ਜਾ ਕੇ ਥਾਣੇ ਉਹਨਾਂ ਨੇ ਜਮ੍ਹਾਂ ਕਰਾਇਆ ਫੋਨ ਜਿਹੜਾ ਲੜਕੇ ਦਾ ਸੀ। ਉਹਦੇ ਵਿੱਚ ਬੜੇ ਸਬੂਤ ਪਏ ਸੀ। ਉਹ ਫੋਨ ਦੀਆਂ ਡਿਟੇਲਾਂ ਕੁੜੀ ਦੀਆਂ ਵੀ ਕੱਢੀਆਂ ਜਾਣ, ਮੁੰਡੇ ਦੀਆਂ ਵੀ ਕੱਢੀਆਂ ਜਾਣ, ਆਪਣੇ ਆਪ ਸਾਰਾ ਸ- ਸ- ਸੱਚ ਔਰ ਝੂਠ ਸਾਹਮਣੇ ਆ ਜਾਣਾ।